ਹਾਂਜੀ ਦੋਸਤੋ, ਆਹ ਦਿਖਾਉਂਦੇ ਤੁਹਾਨੂੰ ਅੱਜ ਸਾਡੇ ਪਿੰਡ ਦੇ ਹਾਲਾਤ। ਗੱਡੀ ਆ ਰਹੀ ਆ, ਸਾਈਡ ਤੇ ਹੋ ਜੀਏ। ਸਵੇਰ ਦਾ ਮੀਂਹ ਪੈ ਰਿਹਾ, ਤਕਰੀਬਨ ਕੱਲ੍ਹ ਦਾ ਹੀ ਪੈ ਰਿਹਾ ਵੈਸੇ, ਸਵੇਰ ਦਾ ਤਾਂ ਹੁਣ ਲਗਾਤਾਰ ਹੀ ਜਾਣੀ ਦੀ ਆ ਜਿਹੜਾ ਸੜਕਾਂ ਤੇ ਪਾਣੀ ਹੋ ਗਿਆ ਸਵੇਰ ਦੇ ਮੀਂਹ ਦੇ ਕਾਰਨ। ਆਹ ਵੇਖੋ ਗਲੀਆਂ ਸਿਰੇ ਤੱਕ ਭਰੀ ਪਈ ਆ। ਆਹ ਗਲੀ ਕਹਿੰਦੇ ਉੱਚੀ ਆ ਤੇ ਪਾਣੀ ਇਹਦੇ 'ਚ ਵੀ ਉਹ ਤੁਹਾਡੀ ਨੂੰ ਲੈ। ਚਲੋ ਬਈ ਚਲੋ, ਆਪਾਂ ਦਿਖਾਉਂਦੇ ਪਿੰਡ ਦੇ ਹਾਲਾਤ ਤੁਹਾਨੂੰ। ਦੇਖੋ ਫੇਰ ਭਰਾਵੋ ਕਿਹੜੇ ਕਿਹੜੇ ਏਰੀਏ ਦੇ ਵਿੱਚ ਇਹੋ ਜਿਹੇ ਹਾਲਾਤ ਬਣੇ ਪਏ ਆ ਮੀਂਹ ਨਾਲ, ਦਿਖਾਉਂਦੇ ਆ। ਤੇ ਸਾਡਾ ਤਾਂ ਭਰਾ ਮੈਨੂੰ ਲੱਗਦਾ ਜਿੱਥੇ ਬੈਠਦੇ ਸੀਗੇ ਅਸੀਂ, ਕੁਰਸੀਆਂ ਕੁਰਸੀਆਂ ਸਭ ਡੁੱਬ ਗਈਆਂ। ਬਾਕੀ ਚੱਲ ਕੇ ਵੇਖਦੇ ਆ ਵੀ ਕੀ ਹਾਲਾਤ ਆ। ਵੈਸੇ ਲੱਗਦਾ ਨਹੀਂ ਪੂਰਾ ਪਿੰਡ ਡੁੱਬਣ ਦੇ ਕਾਰਨ ਕਿਨਾਰੇ ਆਇਆ ਪਿਆ। ਆਹ ਵੇਖ ਲਓ ਰੂੜੀਆਂ ਦਾ ਥਾਂ, ਛੱਪੜ ਸਾਰਾ ਇੱਕ ਹੋ ਗਿਆ। ਸਵੇਰ ਦਾ ਤਾਂ ਲਗਾਤਾਰ ਮੀਂਹ ਪੈ ਰਿਹਾ, ਵੈਸੇ ਕੱਲ੍ਹ ਦਾ ਹੀ ਦਸ ਗਿਆਰਾਂ ਵਜੇ ਦਾ ਮੀਂਹ ਪੈਣ ਲੱਗਿਆ ਤੇ ਹਜੇ ਤੱਕ ਸਾਫ਼ ਹੋਣ ਦੀ ਕੋਈ ਝਾਕ ਨਹੀਂ, ਹਜੇ ਲਗਾਤਾਰ ਹੀ ਚੱਲ ਰਿਹਾ। ਹੁਣ ਵੀ ਮੀਂਹ ਪੈਂਦੇ ਦੇ ਵਿੱਚ ਹੀ ਬਾਹਰ ਨਿਕਲੇ ਸੀ, ਕਿਉਂਕਿ ਇੰਨਾ ਟਾਈਮ ਘਰੇ ਵੀ ਮਨ ਨਹੀਂ ਕਰਦਾ ਵੀ ਲਗਾਤਾਰ ਵੀ ਵਿਹਲੇ ਜੇ ਰਹੀਏ। ਜਿਹੜਾ ਯਾਰਾਂ ਦੋਸਤਾਂ 'ਚ ਪਲ ਲੰਘਾਉਣਾ ਜਾਂ ਕੰਮ ਕਰਕੇ ਉਹਦਾ ਵੱਖਰਾ ਨਜ਼ਾਰਾ ਹੁੰਦਾ। ਤੇ ਇਸ ਕਰਕੇ ਸੋਚਿਆ ਵੀ ਚਲੋ ਇਕੱਠੇ ਹੋ ਕੇ ਬਹਿੰਦੇ ਹਾਂ। ਇਹ ਉਹ ਉਹ ਦੁਕਾਨਾਂ ਦੇ ਕੋਲ ਉਹ ਜਿੱਥੇ ਬੋਹੜ ਆ ਉੱਥੇ ਅਸੀਂ ਬੈਠਦੇ ਹੁੰਦੇ ਹਾਂ ਤੇ ਪਾਣੀ ਅੱਜ ਉੱਥੇ ਵੀ ਚੜ੍ਹਿਆ ਫਿਰਦਾ, ਕੁਰਸੀਆਂ ਡੁੱਬੀਆਂ ਪਈਆਂ। ਆਹ ਦੇਖੋ ਗੱਡੀ ਆ ਰਹੀ ਆ। ਰੁਕ ਜੀ ਭਰਾਵਾ। ਉਹ ਕਿਵੇਂ ਲੱਗਦਾ ਫਿਰ ਮੀਂਹ?
ਠੀਕ ਹੈ, ਵਧੀਆ।
ਸੈੱਟ ਆ ਕੰਮ? ਉਹ ਕਿਵੇਂ ਆ ਚਾ ਛੱਡਿਆ ਜਵਾਕਾਂ ਨੂੰ? ਕਿਵੇਂ ਆਈ ਕੋਸਾ ਮੀਂਹ?
ਇਹ ਤੂੰ ਪੂਰਾ ਵੱਧ ਹੀ ਹੈ।
ਵੱਧ ਹੀ ਆ ਫਿਰ ਤਾਂ ਇੱਥੇ ਬੁਰਾ ਹਾਲ ਹੋਇਆ ਪਿਆ, ਹੋਰ ਕਿੱਥੇ ਕੀ ਹੋਊ?
ਲਗਾ ਤਾਂ ਛੱਪੜ ਦੀ ਤਿਆਰੀ ਕਰੋ ਬੱਚਿਆਂ ਦੀ ਪਰਾਂ ਨੂੰ।
ਆ ਛੱਪੜ ਭਾਈ।